ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਜੀ ਪਿੰਡ ਸੇਮਾ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਵਕੀਲ ਦੇ ਘਰੋਂ ਇੱਕ ਤਾਜੀ ਸੂਈ ਬੂਰੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕੁ ਸੂਈ ਆ, ਕਿੰਨਾ ਕੁ ਬੌਲਾ, ਕਿਹੜਾ ਮਿੱਤਰੋ ਸੂਆ। ਥਣਲੇ ਵੀ ਦੀ ਪੂਰੀ ਸਾਫ਼ ਹੈ ਤੇ ਕਿਹੜਾ ਸੂਆ ਫਿਰ ਆਪਾਂ ਗੱਲ ਕਰਦੇ ਹਾਂ। ਕੱਦ ਕਾਠ ਮਿੱਤਰੋ ਚੰਗਾ ਤੇ ਦੁੱਧ ਵੀ ਮਿੱਤਰੋ ਬਹੁਤ ਸੋਹਣਾ ਕੱਢ ਦੇਣਾ ਜਿਹੜੇ ਹਿਸਾਬ ਨਾਲ ਮਿੱਤਰੋ ਦੀ ਤਿਆਰੀ ਹੈ। ਹਾਂਜੀ ਬਾਈ ਵਕੀਲ, ਕੀ ਹਾਲ ਚਾਲ ਹੈ?
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਵਧੀਆ।
ਠੀਕ ਹੈ ਸਿੱਧਾ। ਜੇ ਹੁਣ ਆਪਾਂ ਮੱਝ ਦੇ ਸੂਏ ਦੀ ਗੱਲ ਕਰਦੇ ਹਾਂ ਪਹਿਲਾਂ, ਹਨਾ, ਇਹਦਾ ਕਿਹੜਾ ਸੂਆ ਮੇਨ?
ਸੂਆ ਤੀਜਾ ਹੋਊ ਡਾਕਟਰ ਸਾਹਿਬ।
ਤੀਜਾ।
ਹਾਂਜੀ।
ਓਕੇ, ਕਦੋਂ ਕਦੀ ਸੂਈ ਆ ਇਹ?
ਇਹਨੂੰ ਅੱਜ ਪੰਜਵਾਂ ਦਿਨ ਹੋ ਗਿਆ ਜੀ।
ਪੰਜਵਾਂ।
ਹਾਂਜੀ।
ਮਗਰ ਬੱਚਾ ਕੱਟਾ?
ਕੱਟਾ ਜੀ।
ਕਿੰਨਾ ਕੁ ਇਸ ਵਕਤ ਬੌਲਾ ਤਿਆਰ ਹੈ?
ਬੋਲਾ ਹੋਊਗਾ ਜੀ ਅੱਠ ਕਿਲੋ।
ਬੱਚੇ ਸਣੇ ਕਿ ਬੱਚੇ ਤੋਂ ਬਿਨਾ?
ਬੱਚਾ ਚੰਘਾ ਕੇ ਹੋਊ।
ਬੱਚਾ ਚੰਘਾ ਕੇ ਅੱਠ ਕਿਲੋ, ਮੰਨ ਲਾ ਦਸ ਕਿਲੋ ਹੈਗਾ।
ਹਾਂ ਹਾਂ ਹੈਗਾ ਜੀ।
ਠੀਕ ਹੈ, ਤੋਰੋ ਜੀ ਇੱਕ ਵਾਰੀ ਫਿਰ। ਆ ਬੱਚਾ ਚੰਘਾ ਕੇ ਮਿੱਤਰੋ ਬਾਈ ਕਹਿੰਦਾ ਵੀ ਅੱਠ ਕਿਲੋ ਬੌਲਾ ਹੈ। ਤੋਰ ਦੋ, ਲੰਮੀ ਤੋਰ ਦੇ ਬੜੀ। ਕੱਦ ਕਾਠ ਸਿਹਤ ਪੱਖੋਂ ਚੰਗੀ ਸੰਮੀ ਵੀ ਹੈ। ਤੇ ਬਾਈ ਦਾ ਜਿਹੜਾ ਘਰ ਹੈ ਭੁੱਚੋ ਤੋਂ ਆਪਾਂ ਜਦੋਂ ਸੇਮੇ 'ਚ ਐਂਟਰ ਹੁੰਦੇ ਆ, ਐਂਟਰ ਹੋਣ ਤੋਂ ਪਹਿਲਾਂ ਹੀ ਮਿੱਤਰੋ ਬਾਜ ਵਾਲੀ ਕੋਠੀ ਤੋਂ ਬਿਲਕੁਲ ਬੈਕ ਸਾਈਡ ਬਾਈ ਦਾ ਘਰ ਆ ਖੇਤਾਂ ਦੇ ਵਿੱਚ। ਰੰਗ ਵੀ ਮਿੱਤਰੋ ਬਹੁਤ ਸਾਫ਼ ਹੈ ਤੇ ਥੱਲੇ ਵੀ ਦੀ ਪੂਰੀ ਆਪਾਂ ਕਹਿ ਸਕਦੇ ਸਾਫ਼ ਹੈ। ਤੇ ਤੀਜਾ ਸੂਆ ਬਾਈ ਦੇ ਦੱਸਣ ਦੇ ਮੁਤਾਬਕ ਵੀ ਸੂਈ ਹੈ ਤੇ ਮਗਰ ਕੱਟਾ।
ਚਵਾਈ ਚਵੂਈ ਬਹੁਤ ਸੋਹਣੀ ਖੁੱਲੀ ਹੈ, ਬਹੁਤ ਵਧੀਆ।
ਠੀਕ ਹੈ, ਚਵਾਈ ਚੰਗੀ ਹੈ। ਓਕੇ, ਰੇਟ ਫਿਰ ਇਹਦਾ ਕੀ ਕਰਤਾ ਜੀ?
ਰੇਟ ਆਪਾਂ ਇੱਕ ਬੱਤੀ ਕਰਦੇ ਹਾਂ ਜੀ।
ਇੱਕ ਬੱਤੀ।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੌ ਨੌ ਚੌਂਤੀ ਦੋ ਸੌ ਇਕਿਆਸੀ।
ਬਾਹਠ ਅੱਠ ਸੌ ਨੌ, ਹਾਂ, ਚੌਂਤੀ ਦੋ ਇਕਿਆਸੀ, ਬਾਹਠ ਅੱਠ ਸੌ ਨੌ ਚੌਂਤੀ ਦੋ ਇਕਿਆਸੀ ਬਾਈ ਦਾ ਫੋਨ ਨੰਬਰ ਆ।
ਚੌਂਤੀ ਦੋ ਸੌ ਇਕਿਆਸੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।